ਮਜੀਠੀਆ ਆ ਜੇ, ਭਾਵੇਂ ਹਰਸਿਮਰਤ ਆ ਜੇ, ਇੱਥੋਂ ਮਾਂਜਣਗੇ ਖਡੂਰ ਸਾਹਿਬ ਵਾਲੇ। ਮਜੀਠੀਆ ਕੋਈ ਇਹ ਥੋੜਾ ਵੀ ਉੱਤੋਂ ਉਤਰਿਆ, ਅਸਮਾਨ ਤੋਂ ਉਤਰਿਆ। ਮਜੀਠੀਏ ਬਾਰੇ ਲੋਕ ਜਾਣਦੇ ਆ, ਅੰਮ੍ਰਿਤਸਰ ਵਾਲਿਆਂ ਵੀ ਅੱਗੇ ਰਹਾਇਆ ਮਜੀਠੀਏ ਨੂੰ, ਇੱਥੇ ਆਊ, ਇੱਥੋਂ ਵੀ ਰਹਾਉਣਗੇ ਲੋਕ, ਫਿਕਰ ਨਾ ਕਰੋ। ਇਹ ਉਹ ਅਕਾਲੀ ਦਲ ਹੈ ਨਾ ਜਿਹਨੇ ਗੁਰੂ ਮਹਾਰਾਜ ਦੀ ਬੇਅਦਬੀ ਕਰਾਈ ਆ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜਿੰਨੇ ਤਖਤ ਤੇ ਤਾਜ ਦੇਣਾ, ਇਹਨਾਂ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨਾਲ ਮੱਥਾ ਲਾ ਲਿਆ। ਜਿੰਨੇ ਜਿੰਨੇ ਅੱਜ ਤੱਕ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨਾਲ ਮੱਥਾ ਲਾਇਆ, ਉਹ ਕਦੀ ਤਾਕਤ 'ਚ ਕਦੀ ਸੱਤਾ 'ਚ ਨਹੀਂ ਆਇਆ। ਉਹ ਬੀਜੇਪੀ 'ਚ ਸ਼ਾਮਲ ਹੋ ਗਏ ਆ ਜੀ। ਵੇਖੋ, ਅਕਾਲੀ ਦਲ ਦਾ ਪਤਨ ਹੋ ਗਿਆ, ਕਾਂਗਰਸ ਦਾ ਵੀ ਪਤਨ ਹੋ ਗਿਆ। ਇਹਨਾਂ 'ਚੋਂ ਵੱਡੇ ਵੱਡੇ ਲੀਡਰ ਤੇ ਉਹਨਾਂ ਦੇ ਨੌਂ ਪੁੱਤ ਵੇਖੋ ਕਿਵੇਂ ਭੱਜ ਭੱਜ ਕੇ ਪੈਸੇ ਲੈ ਲੈ ਬੀਜੇਪੀ 'ਚ ਵੜਦੇ ਜਾਂਦੇ ਆ। ਇਹਨਾਂ ਪੈਸੇ ਲਏ ਆ, ਪੈਸੇ ਲੈ ਕੇ ਈਡੀ ਦੇ ਡਰੋਂ, ਧਮਕੀਆਂ ਤੋਂ ਇਹ ਭੱਜ ਭੱਜ ਕੇ ਬੀਜੇਪੀ 'ਚ ਜਾਂਦੇ ਆ। ਬੀਜੇਪੀ ਨੂੰ ਪੰਜਾਬ ਦੇ ਲੋਕ ਮੂੰਹ ਨਹੀਂ ਲਾਉਣਗੇ। ਬੀਜੇਪੀ ਉਹ ਪਾਰਟੀ ਆ ਜਿੰਨੇ ਸਾਡੀ ਕਿਸਾਨੀ ਦਾ ਘਾਣ ਕੀਤਾ, ਜਿੰਨੇ ਸਾਡਾ ਸਾਢੇ ਸੱਤ ਸੌ ਕਿਸਾਨ ਦਿੱਲੀ ਕਤਲ ਕੀਤਾ ਆ। ਆ ਹੁਣ ਫੇਰ ਹਰਿਆਣੇ ਦੇ ਬਾਰਡਰ ਤੇ ਜਦੋਂ ਸਾਡੇ ਕਿਸਾਨ ਦਿੱਲੀ ਚੱਲੇ ਆ, ਸ਼ੁਭਕਰਨ ਸਾਡਾ ਭਰਾ ਕਿਸਾਨ, ਉਹਨੂੰ ਸ਼ਹੀਦ ਕਰਤਾ। ਕਿੰਨੇ ਸਾਡੇ ਕਿਸਾਨਾਂ ਦੀਆਂ ਲੱਤਾਂ ਬਾਹਾਂ ਤੋੜੀਆਂ, ਕਿੰਨੇ ਕਿਸਾਨ ਜੇਲ੍ਹਾਂ 'ਚ ਬੰਦ ਕੀਤੇ ਆ। ਅਜੇ ਕਈ ਕਿਸਾਨ ਸਾਡੇ ਲਾਪਤਾ ਜਿਨ੍ਹਾਂ ਦਾ ਪਤਾ ਹੀ ਨਹੀਂ। ਇਹ ਉਹ ਬੀਜੇਪੀ ਪਾਰਟੀ ਆ ਜਿੰਨੇ ਸਾਡੇ ਪੰਜਾਬੀਅਤ ਨੂੰ ਖਤਮ ਕਰ ਲਈ, ਸਾਡੀਆਂ ਜ਼ਮੀਨਾਂ ਖੋਹਣ ਲਈ, ਸਾਡੇ ਕੀਮਤੀ ਪਾਣੀ ਖੋਹਣ ਲਈ ਨਿਗਾਹ ਟਿਕਾ ਕੇ ਬੈਠੀ ਆ। ਪਰ ਪੰਜਾਬ ਦੇ ਲੋਕ ਬੀਜੇਪੀ ਨੂੰ ਕਦੀ ਵੀ ਮੂੰਹ ਨਹੀਂ ਲਾਉਣਗੇ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਅ, ਸੰਜੇ ਸਿੰਘ ਅਤੇ ਮੁੱਖ ਮੰਤਰੀ ਪੰਜਾਬ ਦੇ ਖਿਲਾਫ ਜਿਹੜੀ ਹੈ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਗਈ ਹੈ। ਉਹਨਾਂ ਦੋਸ਼ ਲਗਾਇਆ ਹੈ ਕਿ ਸਰਕਾਰੀ ਮਸ਼ੀਨਰੀ ਦੀ ਜਿਹੜੀ ਦੁਰਵਰਤੋਂ ਹੋ ਰਹੀ ਹੈ।
ਦੇਖੋ, ਕੋਈ ਸਰਕਾਰੀ ਮਸ਼ੀਨਰੀ ਦੁਰਵਰਤੋਂ ਨਹੀਂ ਹੁੰਦੀ। ਜਦੋਂ ਕੋਈ ਡਰਦਾ ਹੋਵੇ ਨਾ, ਜਦੋਂ ਕਿਸੇ ਨੂੰ ਡਰ ਹੋਵੇ ਵੀ ਮੈਂ ਹਾਰ ਜਾਣਾ, ਉਹ ਇਸ ਤਰ੍ਹਾਂ ਸ਼ਿਕਾਇਤਾਂ ਸ਼ਕੂਤਾਂ ਲਾ ਕੇ ਸਰਦਾ ਹੁੰਦਾ। ਮੇਰੇ ਤਰਨਤਾਰਨ ਜ਼ਿਲ੍ਹੇ ਦੀ ਗੱਲ ਆ, ਜਦੋਂ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਸੀ, ਚਾਰ ਸੌ ਤੇ ਪੰਦਰਾਂ ਕੁ ਸ਼ਿਕਾਇਤਾਂ ਟੋਟਲ ਹੋਈਆਂ ਸੀ, ਜਿਹਦੇ ਚੋਂ ਤਿੰਨ ਸੌ ਪਚਾਨਵੇਂ ਸ਼ਿਕਾਇਤਾਂ ਮੇਰੀਆਂ ਇਕੱਲੇ ਦੀਆਂ ਦੇਸ਼ ਪ੍ਰਤਾਪ ਕੈਰੋਂ ਨੇ ਅਕਾਲੀ ਦਲ ਨੇ ਕੀਤੀਆਂ ਸੀ ਤੇ ਲਾਲਜੀਤ ਭੁੱਲਰ ਫੇਰ ਜਿੱਤ ਗਿਆ। ਇਹ ਵੇਖਿਓ, ਇਸ ਤਰ੍ਹਾਂ ਹੀ ਹੋਣਾ ਵਾ, ਇਹ ਜਿੰਨੀਆਂ ਮਰਜ਼ੀ ਸ਼ਿਕਾਇਤਾਂ ਕਰ ਲੈਣ Sukhbir badal ਹੋਣੀ ਅਕਾਲੀ ਦਲ ਵਾਲੇ। ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੇ ਆ ਤੇਰਾਂ ਦੇ ਤੇਰਾਂ ਉਮੀਦਵਾਰ ਲੋਕ ਸਭਾ 'ਚ ਪਹੁੰਚਣਗੇ। ਅਸੀਂ ਆਪਦੇ ਹੱਕ ਹਕੂਕ ਆਪਦੀ ਕਲਮ ਨਾਲ ਲੈ ਕੇ ਆਵਾਂਗੇ। ਪੰਜਾਬ ਨੂੰ ਸੋਨੇ ਦੀ ਚਿੜੀ ਤੇ ਸੋਨੇ ਦੀ ਚਿੜੀ ਫੇਰ ਬਣਾ ਦਿਆਂਗੇ।
ਖਡੂਰ ਸਾਹਿਬ ਤੋਂ ਅਕਾਲੀ ਦਲ ਵੱਲੋਂ Bikram majithia ਅਤੇ ਕਾਂਗਰਸ ਵੱਲੋਂ ਰਾਣਾ ਪਰਿਵਾਰ ਦੇ ਨਾਂ ਦੀ ਚਰਚਾ ਹੋ ਰਹੀ ਹੈ, ਕਿਵੇਂ ਦੇ?
ਔਰ Sukhbir badal ਜੀ
ਜਿਹੜਾ ਮਰਜ਼ੀ ਆ ਜੇ, ਐਰਕਾਂ ਮਾਂਜ ਕੇ ਭੇਜਣਗੇ ਖਡੂਰ ਸਾਹਿਬ ਵਾਲੇ। ਰਾਣੇ ਨੂੰ ਅੱਗੇ ਦੋ ਹਜ਼ਾਰ ਨੌ 'ਚ ਵੀ ਮਾਂਜਿਆ ਸੀ ਖਡੂਰ ਸਾਹਿਬ ਵਾਲਿਆਂ ਨੇ, ਭੱਜਣ ਦਿਆ ਰਾਣਾ ਪਰੇ ਨੂੰ ਅਨੰਦਪੁਰ ਸਾਹਿਬ ਵੱਲ ਨੂੰ।
ਔਰ
ਜਿਹਨੂੰ ਮਰਜ਼ੀ ਭੱਜ ਲੇ। ਜੇ
Sukhbir badal ਜੀ ਇੱਕ ਪੰਜਾਬ ਬਚਾਓ ਯਾਤਰਾ ਜਿਹੜੀ ਸ਼ੁਰੂ ਕਰ ਰਹੇ ਨੇ ਔਰ ਕਹਿੰਦੇ ਨੇ ਕਿ ਇਸ ਵਾਰ ਬਹੁਤ ਵੱਡੀ ਲੀਡ ਨਾਲ ਅਸੀਂ ਜਿੱਤਾਂਗੇ, ਕੀ ਕਹਿਣਾ ਚਾਹੋਗੇ?
ਵੇਖੋ, ਉਹਦੇ ਪਰਿਵਾਰ ਨੂੰ ਬਚਾਉਂਦੇ ਫਿਰਦੇ ਆ, ਢਿੱਲਾ ਹੋ ਗਿਆ ਸੀ ਵਿਚਾਰਾ। ਗੋਗੜ ਬੜੀ ਤਗੜੀ ਆ, ਵਿੱਚ ਕਈ ਕੋਈ ਤੇ ਪਾਇਆ, ਉਹ ਬਚਾਇਆ ਨਹੀਂ ਜਾਂਦਾ, ਢਿੱਲਾ ਹੋ ਗਿਆ ਸੀ। ਤੇ ਹੁਣ ਮੈਂ ਤੇ ਆਨਾ ਆਰਾਮ ਰੂਮ ਕਰੇ, ਉਹਦਾ ਉਮਰ ਨਹੀਂ ਗੀ ਸਿਆਸਤ ਕਰਨ ਦੀ। ਅੱਜ ਦੀ ਜਿਹੜੀ ਸਿਆਸਤ ਆ ਨਾ, ਉਹ ਨੌਜਵਾਨਾਂ ਦੀ ਆ। ਬੁੱਢੇ ਬਾਪੂ ਨੇ, ਬਜ਼ੁਰਗ ਨੇ ਆਰਾਮ ਕਰਨ, ਵੱਡੇ ਵੱਡੇ ਢਿੱਡ ਆ, ਸੁੱਖ ਲੈਣ, ਵਾਧੂ ਜਾਇਦਾਦ ਬਣਾ ਲਈ ਇਹਨਾਂ ਨੇ, ਇਹਨਾਂ ਦੇ ਬਾਬਿਆਂ ਦਾਦਿਆਂ ਨੇ। ਹੁਣ ਸੁੱਖ ਲੈਣ, ਇਹਨਾਂ ਦਾ ਸਿਆਸਤ ਕਰਨ ਦਾ ਵੇਲਾ ਨਹੀਂਗਾ।
Bikram majithia ਨਾਮ ਦੀ ਚਰਚਾ, ਉਹਦੇ ਕਹਿਣਾ ਚਾਹੁੰਦਾ।
ਮਜੀਠੀਆ ਆ ਜੇ, ਭਾਵੇਂ ਹਰਸਿਮਰਤ ਆ ਜੇ, ਇੱਥੋਂ ਮਾਂਜਣਗੇ ਖਡੂਰ ਸਾਹਿਬ ਵਾਲੇ। ਮਜੀਠੀਆ ਕੋਈ ਇਹ ਥੋੜਾ ਵੀ ਉੱਤੋਂ ਉਤਰਿਆ, ਅਸਮਾਨ ਤੋਂ ਉਤਰਿਆ। ਮਜੀਠੀਏ ਬਾਰੇ ਲੋਕ ਜਾਣਦੇ ਆ, ਅੰਮ੍ਰਿਤਸਰ ਵਾਲਿਆਂ ਵੀ ਅੱਗੇ ਹਰਾਇਆ ਮਜੀਠੀਏ ਨੂੰ, ਇੱਥੇ ਆਊ, ਇੱਥੋਂ ਵੀ ਹਰਾਉਣਗੇ ਲੋਕ, ਫਿਕਰ ਨਾ ਕਰੋ। ਇਹ ਉਹ ਅਕਾਲੀ ਦਲ ਹੈ ਨਾ ਜਿਹਨੇ ਗੁਰੂ ਮਹਾਰਾਜ ਦੀ ਬੇਅਦਬੀ ਕਰਾਈ ਆ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜਿੰਨੇ ਤਖਤ ਤੇ ਤਾਜ ਦੇਣਾ, ਇਹਨਾਂ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨਾਲ ਮੱਥਾ ਲਾ ਲਿਆ। ਜਿੰਨੇ ਜਿੰਨੇ ਅੱਜ ਤੱਕ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨਾਲ ਮੱਥਾ ਲਾਇਆ, ਉਹ ਕਦੀ ਤਾਕਤ 'ਚ ਕਦੀ ਸੱਤਾ 'ਚ ਨਹੀਂ ਆਇਆ।
ਭੁੱਲਰ ਸਾਹਿਬ, ਬੇਅਦਬੀ ਨੂੰ ਲੈ ਕੇ ਤੁਹਾਡੇ ਹੀ ਐਮਐਲਏ ਵਿਜੇ ਕੁਮਾਰ ਪ੍ਰਤਾਪ ਸਿੰਘ ਜਿਹੜੇ ਆ ਸਰਕਾਰ ਦੇ ਖਿਲਾਫ ਰਹਿੰਦੇ ਆ, ਕੀ ਕਹੋ?
ਵੇਖੋ, ਜਿਹੜੇ ਬੇਅਦਬੀ ਦੇ ਦੋਸ਼ੀ ਆ, ਉਹਨਾਂ ਤੇ ਸਰਦਾਰ ਭਗਵੰਤ ਸਿੰਘ ਮਾਨ ਨੇ ਸਰਕਾਰ ਆਉਂਦਿਆਂ ਹੀ ਚਾਰਜ ਸ਼ੀਟ 'ਚ ਉਹਨਾਂ ਦੇ ਨਾਂ ਪਾਏ ਆ, ਪਰਚੇ ਦਰਜ ਕੀਤੇ ਆ। ਉਹ 'ਚ ਪ੍ਰਕਾਸ਼ ਸਿੰਘ ਬਾਦਲ ਦਾ ਨਾਮ ਹੀ ਆ, ਸੁਖਬੀਰ ਸਿੰਘ ਬਾਦਲ ਦਾ ਨਾਮ ਹੀ ਆ। ਜਿਹੜੇ ਦੋਸ਼ੀ ਆ, ਜੇ ਕੋਈ ਹੋਰ ਵੀ ਦੋਸ਼ੀ ਹੋਊਗਾ, ਸਰਦਾਰ ਭਗਵੰਤ ਸਿੰਘ ਮਾਨ ਉਹਨੂੰ ਸਜ਼ਾ ਦੇਣਗੇ। ਬੇਅਦਬੀ ਦੇ ਦੋਸ਼ੀਆਂ ਨੂੰ ਕਤਈ ਬਖਸ਼ਿਆ ਨਹੀਂ ਜਾਊਗਾ। ਜਿਹੜਾ ਜਿਹੜਾ ਵੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬੇਅਦਬੀ ਦੇ ਵਿੱਚ ਸ਼ਾਮਲ ਆ, ਉਹਨੂੰ ਸਰਦਾਰ ਭਗਵੰਤ ਸਿੰਘ ਮਾਨ ਕਦੀ ਵੀ ਬਖਸ਼ਣ ਨਹੀਂ ਗੀ। ਉਹ 'ਤੇ ਵੱਧ ਤੋਂ ਵੱਧ ਸਖਤ ਧਾਰਾ ਲਾ ਕੇ ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ।
ਇਸ ਤਰ੍ਹਾਂ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਜਿਹੜਾ ਵਾ ਪੰਜਾਬ ਸਰਕਾਰ ਨੇ ਐਨਐਸਏ ਜਿਹੜਾ ਵਾ ਇੱਕ
ਉਹ ਪੰਜਾਬ ਸਰਕਾਰ ਨਹੀਂ ਲਾਇਆ, ਸੈਂਟਰ ਨੇ ਲਾਇਆ।